ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦੇ ਸਿਰ ਤੇ ਮਾਰੀ ਹੈ। ਮੈਂ ਇਹਦੀ ਜਨਾਨੀ ਵੀ ਏਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਹਾਂ।
ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ, ਆਂਦੇ ਸਾਰ ਗੋਲੀ ਮਾਰਤੀ। ਬਾਹਰ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ, ਉਹਦੇ ਗੋਲੀ ਲੱਗ ਗਈ, ਜਿਹੜਾ ਕਿ ਉਸ ਇਹ ਝਗੜੇ 'ਚ ਮੌਜੂਦ ਵੀ ਨਹੀਂ, ਬਹਿਸ ਬਸਾਈ 'ਚ ਵੀ ਮੌਜੂਦ ਨਹੀਂ। ਉਹ ਮੌਕੇ ਤੇ ਦੀ ਡੈਥ ਹੋ ਗਈ।
ਪਲੀਜ਼ ਮੇਰੀ ਇੱਕ ਅਪੀਲ ਹੈ, ਮੈਨੂੰ ਪਲੀਜ਼ ਦੇ ਦਿਓ ਗੋਲੀ ਮਾਰਨ ਵਾਸਤੇ।
ਬਾਅਦ 'ਚ ਫਿਰ ਪਲੈਨਿੰਗ ਕਰਕੇ ਆਏ ਆ, ਆਂਦੇ ਸਾਰ ਇਹਨਾਂ ਨੇ ਗੋਲੀ ਮਾਰ।
ਮੇਰੇ ਆਦਮੀ ਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ।
ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ, ਇਹ ਕੋਈ ਵੀ ਜਾਣਾ ਨਾ ਬਚੇ, ਸਾਡਾ ਨਜਾਇਜ਼ ਬੰਦਾ ਮਾਰਤਾ ਇਹਨਾਂ ਨੇ।
ਇਸ ਇੱਕ ਅਪੀਲ ਹੈ, ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦੇ ਸਿਰ ਤੇ ਮਾਰੀ ਹੈ। ਮੈਂ ਇਹਦੀ ਜਨਾਨੀ ਵੀ ਏਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਹਾਂ। ਮੇਰੀ ਅਪੀਲ ਹੈ, ਨਹੀਂ ਤੇ ਉਹ ਹੋਏਗਾ ਜਿਹੜਾ ਮੇਰੇ ਨਾਲ ਨਹੀਂ ਕਰੇਗਾ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਮੈਂ ਹੋਈ ਹਾਂ। ਪਲੀਜ਼ ਮੇਰੀ ਇੱਕ ਅਪੀਲ ਹੈ, ਮੈਨੂੰ ਪਲੀਜ਼ ਦੇ ਦਿਓ ਗੋਲੀ ਮਾਰਨ ਵਾਸਤੇ। ਉਸ ਬੰਦੇ ਨੂੰ ਗੋਲੀ ਮੈਂ ਮਾਰਨੀ, ਉੱਥੇ ਹੀ ਮਾਰਨੀ ਜਿੱਥੇ ਮੇਰੇ ਆਦਮੀ ਦੇ ਵੱਜੀ, ਜਿੱਥੇ ਮੇਰੇ ਆਦਮੀ ਦੇ ਖੂਨ ਵਗਿਆ। ਮੇਰੇ ਆਦਮੀ ਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਪਰ ਉਹਦੇ ਨਾਲ ਅੱਜ ਗਲਤ ਹੋਇਆ ਤੇ ਜੇ ਅੱਜ ਉਹਨੂੰ ਇਨਸਾਫ ਮਿਲੇਗਾ ਤੇ ਇਹੀ ਮਿਲੇਗਾ, ਉਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ। ਮੈਨੂੰ ਪਲੀਜ਼ ਗਵਰਨਮੈਂਟ, ਮੈਨੂੰ ਜੋ ਵੀ ਹੈ, ਮੈਨੂੰ ਇਜਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਮਾਰਾਂ ਉਹਨੂੰ ਗੋਲੀ।
ਜਗਦੀਪ ਸਿੰਘ ਚੰਨ ਤੇ ਉਹਦਾ ਮੁੰਡਾ ਸੋਨੂ, ਉਹਦਾ ਜਵਾਈ ਪਰਮ, ਉਹਦਾ ਕੁੜਮ ਟਿੰਕੂ, ਇਹ
ਸਰ, ਸਾਹਮਣੇ।
ਅੱਛਾ ਜੀ।
ਚਾਰੇ ਜਣੇ ਪਹਿਲਾਂ ਮੇਰੀ ਦੁਕਾਨ ਤੇ ਆਏ ਆ। ਇਹ ਬਹਿਸ ਬਸਾਈ ਕਰਕੇ ਚਲੇ ਗਏ ਆ। ਆਪਾਂ ਅਰਮਾਨ ਨਾਲ ਬੈਠੇ ਹਾਂ। ਬਾਅਦ ਦੇ ਵਿੱਚ ਚੰਨ, ਚੰਨ ਦਾ ਮੁੰਡਾ, ਚੰਨ ਦਾ ਇੱਕ ਸਾਲੇ ਦਾ ਮੁੰਡਾ ਸੀ ਗਗਨ, ਇੱਕ ਦਾ ਜਵਾਈ, ਇਹ ਸਾਰੇ ਫੇਰ ਆਏ। ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ, ਆਂਦੇ ਸਾਰੇ ਗੋਲੀ ਮਾਰਤੀ। ਬਾਹਰ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ, ਉਹਦੇ ਗੋਲੀ ਲੱਗ ਗਈ, ਜਿਹੜਾ ਕਿ ਉਸ ਇਹ ਝਗੜੇ 'ਚ ਮੌਜੂਦ ਵੀ ਨਹੀਂ, ਬਹਿਸ ਬਸਾਈ 'ਚ ਵੀ ਮੌਜੂਦ ਨਹੀਂ। ਉਹ ਮੌਕੇ ਤੇ ਦੀ ਡੈਥ ਹੋ ਗਈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹਨੂੰ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਜ਼ਾ ਦਿੱਤੀ ਜਾਵੇ, ਇਹਨੂੰ ਬਾਹਰ ਨਾ ਆਵੇ ਤੇ ਸਾਰੇ ਜਿੰਨੇ ਜਾਣੇ ਆ ਨਾ, ਸਾਰਿਆਂ ਦੇ ਸਖਤ ਕਾਰਵਾਈ ਕਰੋ।
ਕਾਰਨ ਕੀ ਆ, ਕਿਉਂ ਇਹਨਾਂ ਦੀ ਤਕਰਾਰ ਹੋਈ ਆ ਜੀ ਆਪਸ ਦੇ ਵਿੱਚ?
ਕਾਰਨ ਤਕਰਾਰ ਕੋਈ ਨਹੀਂ ਜੀ, ਸਾਡਾ ਬਿਜ਼ਨਸ ਦਾ ਥੋੜਾ ਜਿਹਾ ਲੈਣ ਦੇਣ, ਬਹਿਸ ਕਰਕੇ ਚਲਾ ਗਿਆ ਹੈ। ਆਪਾਂ ਕਿਹਾ ਚੱਲ ਕੋਈ ਨਹੀਂ, ਇਹਨੇ ਨਸ਼ਾ ਕੀਤਾ ਸੀ ਬਹੁਤ ਜ਼ਿਆਦਾ।
ਪੈਸੇ ਦਾ ਲੈਣ ਦੇਣ ਜਾਂ ਫਿਰ ਸੋਨੇ ਦਾ ਸੀ?
ਸੋਨੇ ਦਾ ਥੋੜਾ ਲੈਣ ਦੇਣ ਸੀ, 500 ਗ੍ਰਾਮ ਸੋਨੇ ਦਾ ਜੀ।
ਸਰ, ਕਿੰਨੇ ਸੋਨੇ ਦਾ ਲੈਣ ਦੇਣ ਸੀ ਜੀ?
ਅੱਛਾ ਜੀ।
ਇਹ ਬਹਿਸ ਕਰਕੇ ਚਲਾ ਗਿਆ ਵਾ ਤੇ ਨਸ਼ਾ ਕੀਤਾ ਸੀ ਜੀ ਇਹਨੇ, ਫੀਮ ਖਾਂਦਾ ਹੈ ਬਹੁਤ ਜ਼ਿਆਦਾ।
ਤਾਂ ਕੋਈ ਨਸ਼ਾ ਨੁਸ਼ਾ ਵੀ ਕੀਤਾ ਜੀ ਇਹਨੇ?
ਮੈਂ ਇਹਦੇ ਮੁੰਡੇ ਨੂੰ ਇਹ ਵੀ ਕਿਹਾ, ਮੈਂ ਕਿਹਾ ਤੇਰੇ ਪਿਓ ਨੇ ਬਹੁਤ ਜ਼ਿਆਦਾ ਫੀਮ ਖਾਧੀ ਹੋਈ ਆ, ਇਹਨੂੰ ਲੈ ਜਾ ਹਜੇ ਇੱਥੋਂ। ਮੈਂ ਜਦੋਂ ਠੰਡਾ ਹੋ ਕੇ ਰਮਾਨਾ ਦਾ ਬੈ ਕੇ ਕਰੇ, ਇਹ ਚਲੇ ਗਏ। ਬਾਅਦ ਚ ਫਿਰ ਪਲੈਨਿੰਗ ਕਰਕੇ ਆਏ ਆ, ਆਂਦੇ ਸਾਰੀ ਇਹਨਾਂ ਨੇ ਗੋਲੀ ਮਾਰਤੀ।
ਤੇ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉੱਥੇ?
ਇਹਨਾਂ ਨੇ ਜੀ ਪੈਂਦੇ ਇੱਕੋ ਸਿਰ ਤੇ ਗੋਲੀ ਮਾਰੀ ਆ, ਨਾਲ ਹੀ ਗੋਲੀ ਮਾਰ ਕੇ ਭੱਜ ਗਏ ਜੀ ਸਾਰੇ ਜਣੇ।
ਤਾਂ ਪੁਲਿਸ ਤੁਹਾਡੇ ਕੋਲ ਇੱਥੇ ਪਹੁੰਚੀ ਆ, ਉਹਦੀ ਅਰੈਸਟ ਪਾਈ ਗਈ ਹੈ ਜੀ ਪੁਲਿਸ ਦੇ ਵੱਲੋਂ?
ਦੇਖੋ ਜੀ, ਹਜੇ ਪਤਾ ਨਹੀਂ ਹੈ, ਮੈਂ ਹਸਪੀਟਲ ਦੇ ਵਿੱਚ ਹੈਗਾ ਵਾਂ। ਮੈਂ ਸਾਰਿਆਂ ਦੇ ਨਾਂ ਲਿਖਾਤੇ ਆ। ਮੈਂ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਵੀ ਬਖਸ਼ਿਆ ਨਾ ਜਾਵੇ, ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵੱਲੋਂ ਆਸ਼ਵਾਸਨ ਕਿ ਆਪਾਂ ਕੜੀ ਕਾਰਵਾਈ ਕਰਕੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ, ਬਣਦੀ ਕਾਰਵਾਈ ਕਰਕੇ ਨਾ ਜੋ ਬਣਦੀ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਕਿਸੇ ਹਾਲਤ 'ਚ ਵੀ ਨਹੀਂ ਛੱਡਣਾ ਚਾਹੀਦਾ ਜੀ ਇਹਨੂੰ। ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ, ਇਹ ਕੋਈ ਵੀ ਜਾਣਾ ਨਾ ਬਚੇ। ਸਾਡਾ ਨਜਾਇਜ਼ ਬੰਦਾ ਮਾਰਤਾ ਇਹਨਾਂ ਨੇ, ਜਿਹੜਾ ਸ਼ਰੀਫ ਬੰਦਾ ਇਹਨਾਂ ਨੇ ਨਜਾਇਜ਼ ਮਾਰ, ਉਹਦਾ ਕੋਈ ਕਦੋਂ ਬੈਠਾ ਇਹਨੂੰ ਆਂਦੇ ਸਾਰ ਗੋਲੀ ਮਾਰ ਕੇ ਚਲਾ, ਕੋਈ ਗੱਲ ਨਹੀਂ ਉਹਦੀ, ਕੁਛ ਨਹੀਂ ਹੈਗੀ।
ਸਰ, ਕਿੰਨੇ ਜਣੇ ਗਏ ਸੀ ਟੋਟਲ?
ਟੋਟਲ 4-5 ਜਣੇ ਸੀ।
ਹਾਂਜੀ ਸਰ, ਕਿਹੜਾ ਮੁੰਡੇ ਨੇ ਪੈਸੇ ਦੇ ਲੈਣ ਦੇਣ ਦੇ ਕਾਰਨ ਗੋਲੀ ਚੱਲੀ, ਕੀ ਕਾਰਨ ਕੀ ਰਿਹਾ?
ਇਹਨਾਂ ਦਾ ਜੀ ਆਪਸੀ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ, ਕੋਈ ਸੋਨੇ ਦਾ ਲੈਣ ਦੇਣ ਸੀ, ਜਿਹਦੇ ਵਿੱਚ ਜਿਹੜਾ ਜਸਦੀਪ ਸਿੰਘ ਚਾਨਿਆ, ਉਹਨੇ ਗੁੱਸੇ 'ਚ ਆ ਕੇ ਉੱਥੋਂ ਮੁੜ ਕੇ ਜਾ ਕੇ ਆਣ ਕੇ ਤੇ ਉਹਨੂੰ ਲੈਣ ਦੇਣ ਦੇ ਕਰਕੇ ਇਹਨਾਂ ਨੂੰ ਜਿਹੜੀ ਇਹ ਗੋਲੀ ਮਾਰਤੀ।
ਸਰ, ਕੀ ਮੌਤ ਹੋ ਗਈ ਮਤਲਬ?
ਹਾਂਜੀ।
ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦੇ ਸਿਰ ਤੇ ਮਾਰੀ ਹੈ। ਮੈਂ ਇਹਦੀ ਜਨਾਨੀ ਵੀ ਏਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਹਾਂ।
ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ, ਆਂਦੇ ਸਾਰੇ ਗੋਲੀ ਮਾਰਤੀ। ਬਾਹਰ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ, ਉਹਦੇ ਗੋਲੀ ਲੱਗ ਗਈ, ਜਿਹੜਾ ਕਿ ਉਸ ਇਹ ਝਗੜੇ 'ਚ ਮੌਜੂਦ ਵੀ ਨਹੀਂ, ਬਹਿਸ ਬਸਾਈ 'ਚ ਵੀ ਮੌਜੂਦ ਨਹੀਂ। ਉਹ ਮੌਕੇ ਤੇ ਦੀ ਡੈਥ ਹੋ ਗਈ।
ਪਲੀਜ਼, ਮੇਰੀ ਇੱਕ ਅਪੀਲ ਹੈ, ਮੈਨੂੰ ਪਲੀਜ਼ ਦੇ ਦਿਓ ਗੋਲੀ ਮਾਰਨ ਵਾਸਤੇ।
ਬਾਅਦ ਚ ਫਿਰ ਪਲੈਨਿੰਗ ਕਰਕੇ ਆਏ ਆ, ਆਂਦੇ ਸਾਰੇ ਇਹਨਾਂ ਨੇ ਗੋਲੀ ਮਾਰ।
ਮੇਰੇ ਆਦਮੀ ਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ।
ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ, ਇਹ ਕੋਈ ਵੀ ਜਾਣਾ ਨਾ ਬਚੇ। ਸਾਡਾ ਨਜਾਇਜ਼ ਬੰਦਾ ਮਾਰਤਾ ਇਹਨਾਂ ਨੇ।